ਅੱਗੇ ਲੰਘ ਜਾਓ।
ਮੈਂ ਕਹਿੰਦਾ ਬਾਹਰ ਆਓ।
ਨਾ ਨਾ, ਇਹ ਤਾਂ ਬਾਹਰ ਕਰਦੇ ਫੋਟੋ ਤਾਂ ਰਜਿਸਟਰ ਤੇ।
ਕਰੋ। ਓਕੇ ਜੀ।
ਮੋਦੀ ਵਾਂਗ ਐਵੇਂ ਹੀ ਕਰਦੇ। ਠੀਕ ਆ। ਸਾਇਲੈਂਟ।
ਕੁਰਸੀ ਤੇ ਬਹਿ ਕੇ ਕਰਨਾ, ਕੁਰਸੀ ਤੇ ਬਹਿ ਕੇ ਕਰਾ ਲੈ, ਕੁਰਸੀ ਤੇ ਬਹਿ ਕੇ ਕਰਾ ਲੈ। ਚੱਲੀਏ, ਫੋਟੋ ਕਰਾ ਲੈਣਗੇ ਬਾਅਦ ਚ।
ਚੱਲ ਇਹਨੂੰ ਪਾ ਤਾਂ ਲਈਏ।
ਹਾਂ ਹਾਂ, ਅੱਲਾ ਵੀ ਪਾਓ ਦੀਪੇ। ਇਹ ਹੈਗੇ ਨੇ ਬਾਅਦ ਬੰਦੇ ਸਾਰੇ। ਲਵੀ ਆਓ ਜੀ, ਜਿਹੜੇ ਬੰਦੇ ਬਣੇ ਨੇ ਆਓ।
ਇੱਧਰ ਆ ਜਾਓ ਭਾਈ।
ਮੁਬਾਰਕਾਂ ਜੀ, ਮੁਬਾਰਕਾਂ।
ਬਸ ਇੱਧਰ ਮੈਂਬਰਾਂ ਦੇ
ਆਓ, ਮੈਂਬਰਾਂ ਦੇ ਪਾ ਦੇ। ਆਓ ਤੁਸੀਂ ਵੀ ਅੱਗੇ ਅੱਗੇ ਆਓ ਜੀ। ਆਹ ਤੁਸੀਂ ਮੈਂਬਰ ਜੀ।
ਆ ਵੀਰੇ, ਬਿੱਟੂ ਦੇ ਪਾ ਦੇ ਬਿੱਲੂ। ਆ ਮੁੰਡੇ ਦੇ ਪਾ ਦੇ।
ਆ ਜਾਓ ਅੱਗੇ ਆ ਜਾਓ।
ਹੱਥ ਪਾ ਦੇ।
ਤਲਵੀਰ ਕਿੱਥੇ ਆ, ਤਲਵੀਰ?
ਇਹਨਾਂ ਦੇ ਪਾ ਦੇ ਇੱਕ।
ਬਸ ਬਸ।
ਪਾ ਦੇ, ਪਾ ਦੇ।
ਕੋਈ ਨਹੀਂ, ਕੋਈ ਨਹੀਂ।
ਆ ਬਿੱਲੂ ਦੇ ਪਾ ਦੇ ਇੱਕ।
ਇੱਕ ਫੋਟੋ ਕਰਾ ਲਓ।
ਗੁਰਕੀਰਤ ਦੇ ਪਾ ਦੇ।
ਬਸ।
ਪਾ ਲਾ। ਨਹੀਂ ਯਾਰ, ਤੂੰ ਪਾ ਲਾ।
ਹੈਂ?
ਲੈ ਓਏ, ਬਸ ਕੋਈ ਨਹੀਂ।
ਥੋੜਾ ਥੋੜਾ ਪਿੱਛੇ ਨੂੰ ਹੋ ਜਾਓ।
ਕਿਹੜਾ ਰਹਿ ਗਿਆ?
ਥੋੜਾ।
ਪੂਰਾ ਮੈਂਬਰ ਆਪਾਂ ਵੀ।
ਗੁਲਾਬ ਕਿਹਦੇ ਵਿੱਚ ਹੀ ਹੋਰ ਅੱਜ।
ਚਲੋ ਠੀਕ ਆ, ਕਰਾਓ। ਹੋਰ ਤੁਸੀਂ ਕਰਾ ਲਓ, ਹੋਰ ਕਰਾ ਲਓ।
ਉਧਰ ਅੰਕਲ ਦਾ ਕਰਾ ਦੋ।
ਕੰਦੂਆ ਲੈ ਲੈਣ ਛੋੜ।
ਲਓ ਜੀ। ਲਓ ਜੀ।
ਇਹ ਸਾਡੇ ਤਿੰਨ ਪਿੰਡਾਂ ਦੀ ਸੁਸਾਇਟੀ ਹੈ ਜੀ, ਮੱਲੇਵਾਲ ਪੱਤੀ, ਮੱਲੇਵਾਲ ਤੇ ਕਾਲਸਨਾ ਨਗਰ। ਪਿਛਲੀ ਵਾਰੀ ਵੀ ਅਸੀਂ ਕੋਸ਼ਿਸ਼ ਕੀਤੀ ਸੀ, ਸੰਮਤੀ ਨਾਲ ਪ੍ਰਧਾਨ ਬਣਾਇਆ ਤੇ ਮੈਂਬਰ ਚੁਣੇ ਗਏ। ਐਤਕੀ ਵੀ ਖਾਸ ਤੌਰ ਤੇ ਸਾਡੇ ਮੋਹਤਬਰ ਬੰਦੇ ਆਪਣੇ ਗੁਰਬਚਨ ਸਿੰਘ ਬਿੱਲੂ ਸਰਪੰਚ ਸਾਹਿਬ, ਗੁਰਕੀਰਤ ਸਿੰਘ ਜੀ ਕਾਲਸਨਾ ਦੇ ਸਰਪੰਚ ਸਾਹਿਬ, ਹਰਭਜਨ ਸਿੰਘ ਜੀ ਸਰਪੰਚ ਸਾਹਿਬ ਤੇ ਹੋਰ ਜਿਹੜੇ ਮੈਂਬਰ ਨੇ ਮੇਰੇ ਨਾਲ, ਸਾਰਿਆਂ ਨੇ ਸਹਿਮਤੀ ਕਰਕੇ ਪਹਿਲਾਂ ਮੈਂਬਰ ਚੁਣੇ ਗਏ। ਉਸ ਤੋਂ ਬਾਅਦ ਅੱਜ ਫੇਰ ਮੈਨੂੰ ਪਹਿਲਾਂ ਵੀ ਦੋ ਵਾਰੀ ਮੌਕਾ ਮਿਲਿਆ ਪ੍ਰਧਾਨਗੀ ਕਰਨ ਦਾ, ਤੀਜੀ ਵਾਰੀ ਫੇਰ ਪ੍ਰਧਾਨ ਬਣਾਇਆ। ਤੇ ਮੈਂ ਕਹਿਣਾ ਵੀ ਆਲੇ ਦੁਆਲੇ ਪਿੰਡਾਂ 'ਚ ਜੋ ਵੀ ਇਹ ਪਾਰਟੀਬਾਜ਼ੀ ਕਰਦੇ ਨੇ ਜੀ, ਪਾਰਟੀਬਾਜ਼ੀ ਵਾਲਾ ਕੋਈ ਕੰਮ ਨਹੀਂ, ਕਿਉਂਕਿ ਸਭਾ ਸੁਸਾਇਟੀ ਹੈ ਜਿਹੜੀ, ਇਹਦੇ ਨਾਲ ਮੇਨ ਜ਼ਿਮੀਂਦਾਰ ਜੁੜੇ ਹੋਏ ਨੇ, ਉਹਨਾਂ ਨੂੰ ਆਪਾਂ ਨੇ ਸਮੇਂ ਸਿਰ ਸ- ਸਮਾਨ ਪਹੁੰਚਾਉਣਾ ਤੇ ਸੰਦ ਵਗੈਰਾ ਦੇਣੇ ਨੇ। ਇਸ ਵਿੱਚ ਪਾਰਟੀਬਾਜ਼ੀ ਦਾ ਮੈਂ ਕਹਿੰਦਾ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ। ਸੋ ਮੈਂ ਆਸ ਵੀ ਕਰਦਾ ਤੇ ਵਿਸ਼ਵਾਸ ਵੀ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਸੁਸਾਇਟੀ ਨੂੰ ਚੰਗੀ ਤਰ੍ਹਾਂ ਚਲਾਵਾਂਗੇ ਅਤੇ ਲੋਕਾਂ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ, ਵੱਧ ਤੋਂ ਵੱਧ ਉਹਨਾਂ ਦਾ ਧਿਆਨ ਰੱਖਾਂਗੇ।
ਪਿੰਡ 'ਚ ਧੜੇਬਾਜ਼ੀ ਵੀ ਖਤਮ ਹੁੰਦੀ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ ਹਾਂਜੀ, ਇਸ ਚੀਜ਼ ਨਾਲ ਪਿੰਡ ਵਿੱਚ ਧੜੇਬਾਜ਼ੀ ਬਿਲਕੁਲ ਖਤਮ ਹੁੰਦੀ ਆ, ਕਿਉਂਕਿ ਪਹਿਲਾਂ ਅਸੀਂ ਪੰਚਾਇਤ ਦੇ ਵਿੱਚ ਵੀ ਸੰਮਤੀ ਨਾਲੇ ਸਰਪੰਚ ਸਾਹਿਬ ਚੁਣੇ ਨੇ ਅਤੇ ਤਕਰੀਬਨ ਪੰਦਰਾਂ ਵੀਹ ਸਾਲ ਤੋਂ ਹੁਣ ਸਾਡਾ ਰੁਝਾਨ ਹੈ ਕਿ ਸੰਮਤੀ ਨਾਲੇ ਪੰਚਾਇਤਾਂ ਅਤੇ ਅਜਿਹੀਆਂ ਕਮੇਟੀਆਂ ਨੇ ਜਿਹੜੀਆਂ ਚੁਣੀਆਂ ਜਾਣ, ਤਾਂ ਕਿ ਕੋਈ ਆਉਣ ਵਾਲੇ ਸਮੇਂ 'ਚ ਨਵੀਂ ਪੀੜ੍ਹੀ ਪਾਰਟੀਬਾਜ਼ੀ ਵਿੱਚ ਨਾ ਪਵੇ।
ਤਰ੍ਹਾਂ ਦੇਖਦੇ ਹੋ ਕਿ ਸੁਸਾਇਟੀ ਵਿੱਚ ਸਾਨੂੰ ਮੇਨ ਵੱਡਾ ਕੰਮ ਹੁੰਦਾ, ਜਿਵੇਂ ਪਰਾਲੀ ਨੂੰ ਬਹੁਤ ਵੱਡੇ ਪੱਧਰ 'ਤੇ ਅੱਗ ਲੱਗਦੀ ਹੈ, ਤੁਸੀਂ ਕਿੰਨੇ ਟਾਈਮ ਤੋਂ ਨਹੀਂ ਲਗਾ ਰਹੇ?
ਆ ਜਾਓ, ਆ ਜਾਓ, ਭੱਜਿਓ, ਆ ਜਾਓ ਪੁੱਤ। ਅਸੀਂ ਤਕਰੀਬਨ ਜੀ ਚਾਰ ਪੰਜ ਸਾਲ ਹੋ ਗਏ ਪਿੰਡ ਮੱਲੇਵਾਲ ਵਿਖੇ ਹੁਣ ਕਿਸੇ ਨੇ ਅੱਗ ਨਹੀਂ ਲਾਈ, ਕਿਉਂਕਿ ਇੱਥੇ ਸਾਡੀ ਸੁਸਾਇਟੀ ਦੇ ਵਿੱਚ ਵੀ ਸੰਦ ਕਾਫੀ ਨੇ ਜੋ ਕਿ ਪਰਾਲੀ ਨੂੰ ਸਾਂਭਦੇ ਨੇ, ਅਤੇ ਪਿੰਡ 'ਚ ਸਾਡੇ ਦੋ ਪਰਿਵਾਰਾਂ ਕੋਲ ਵੱਡੇ ਬੇਲਰ ਅਤੇ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ ਨੇ, ਉਹਦੇ ਕਰਕੇ ਤਕਰੀਬਨ ਸੌ ਪਰਸੈਂਟ ਆ ਸਾਡੇ ਕੋਲ ਜਿਹੜੀ ਬਿਲਕੁਲ ਅੱਗ ਨਹੀਂ ਲੱਗੀ। ਪੋਲਿਊਸ਼ਨ ਦਾ ਜਿਹੜਾ ਵੱਡਾ ਮਸਲਾ, ਉਹਦਾ ਅਸੀਂ ਖਾਸ ਧਿਆਨ ਰੱਖਦੇ ਹਾਂ ਅਤੇ ਉਹ ਮਸ਼ੀਨਾਂ ਵਾਲਿਆਂ ਦਾ ਵੀ ਧੰਨਵਾਦ ਆ ਜਿਹੜੇ ਸਾਡੇ ਪਿੰਡ ਦੇ ਵਿੱਚ ਪ੍ਰੈਫਰੈਂਸ ਸਾਡੇ ਪਿੰਡ ਨੂੰ ਦਿੰਦੇ ਨੇ, ਦੋ ਤਿੰਨ ਪਿੰਡਾਂ ਨੂੰ ਇੱਥੋਂ ਗੱਠਾਂ ਚੱਕ ਕੇ ਲੈ ਕੇ ਜਾਂਦੇ ਨੇ ਸਮੇਂ ਸਿਰ।
ਕਿੰਨੀਆਂ ਮਸ਼ੀਨਾਂ ਨੇ?
ਸੁਸਾਇਟੀ ਕੋਲੇ ਤਕਰੀਬਨ ਆਪਣੇ ਤਿੰਨ ਚਾਰ ਮਸ਼ੀਨਾਂ ਹੈਗੀਆਂ ਜੋ ਪਰਾਲੀ ਨੂੰ ਸਾਂਭਦੇ ਆ, ਜਿਵੇਂ ਕਿ ਆ ਮਲਚਰ ਹੋ ਗਿਆ ਅਤੇ ਇੱਕ ਪਲਾਓ ਵੀ ਆ ਅਤੇ ਰੋਟਾਵੇਟਰ ਵਗੈਰਾ, ਹੋਰ ਸਾਰੇ ਸੰਦ ਹੈਗੇ ਸਾਡੇ ਕੋਲ। ਜਿਹੜੀ ਲੋੜ ਹੋਰ ਮਹਿਸੂਸ ਹੋਊ, ਅਸੀਂ ਹੋਰ ਵੀ ਆਉਣ ਵਾਲੇ ਸਮੇਂ 'ਚ ਸੰਦ ਖਰੀਦਾਂਗੇ।
ਜਿਵੇਂ ਤੁਸੀਂ ਉਪਰਾਲਾ ਕਰ ਰਹੇ ਹੋ, ਹੋਰ ਪਿੰਡਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਹੋਰ ਪਿੰਡਾਂ ਵਾਲਿਆਂ ਨੂੰ ਵੀ ਕਹਿੰਦੇ ਕਿ ਅਸੀਂ ਵੱਧੋ ਵੱਧ ਜਿਹੜੀਆਂ ਪਰਾਲੀ ਨੂੰ ਅੱਗ ਨਾ ਲਾਉਣ, ਕਿਉਂਕਿ ਇਹਦੇ ਨਾਲ ਆਪਣਾ ਜਿਵੇਂ ਬਿਮਾਰੀਆਂ ਫੈਲਦੀਆਂ ਨੇ, ਅਤੇ ਵੱਧੋ ਵੱਧ ਜਾਂ ਤਾਂ ਪਰਾਲੀ ਨੂੰ ਵਿੱਚ ਸਮੇਟਣ ਪਲਾਓ ਕਰਕੇ, ਜਾਂ ਫਿਰ ਗ- ਮਸ਼ੀਨਾਂ ਨੇ ਜਿਹੜੀਆਂ ਗੱਠਾਂ ਬਣਾਉਂਦੀਆਂ ਨੇ ਉਹਨਾਂ ਨੂੰ ਪ੍ਰੈਫਰੈਂਸ ਦੇਣ, ਤਾਂ ਕਿ ਸਮਾਜ ਦੇ ਵਿੱਚ ਪੋਲਿਊਸ਼ਨ ਨਾ ਫੈਲੇ।
ਸਾਰਿਆਂ ਨੂੰ ਵੱਡੀ ਖੁਸ਼ੀ ਦੀ ਗੱਲ ਤਾਂ ਕਿ ਤਿੰਨੇ ਪਿੰਡਾਂ ਦੀਆਂ ਪੰਚਾਇਤਾਂ ਵੀ ਸਾਡੀਆਂ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ।
ਤੇ ਤਿੰਨਾਂ ਪਿੰਡਾਂ ਦੀਆਂ ਅ, ਪੰਚਾਇਤਾਂ ਨੇ ਰਲ ਕੇ ਜਾਂ ਸਾਰੇ ਲੋਕਾਂ ਨੇ ਰਲ ਕੇ, ਇਹ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਦੂਜੀ ਵਾਰੀ ਫਿਰ ਅਸੀਂ ਜਿਹੜਾ ਅ, ਜਿਹੜਾ ਸੁਸਾਇਟੀ ਦਾ ਪ੍ਰਧਾਨ ਵੀ ਅਸੀਂ ਅ, ਸਰਬਸੰਮਤੀ ਨਾਲ ਚੁਣਿਆ। ਸਾਰੇ ਤਿੰਨੇ ਪਿੰਡਾਂ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਤੇ ਜਿਨ੍ਹਾਂ ਨੇ ਇੰਨੀ ਸੂਝ ਬੂਝ ਨਾਲ ਅ, ਪਹਿਲਾਂ ਮੈਂਬਰ ਚੁਣੇ, ਮੈਂਬਰ ਚੁਣਨ ਤੋਂ ਬਾਅਦ ਸਰਬਸੰਮਤੀ ਨਾਲ ਜਿਹੜੀ ਪ੍ਰਧਾਨਗੀ ਦੀ ਚੋਣ ਹੈ ਉਹ ਕੀਤੀ।
ਕਈ ਪਿੰਡਾਂ 'ਚ ਦੇਖਿਆ ਲੜਾਈ ਕਾਫੀ ਹੋਈ ਹੈ, ਇਸ ਬਾਰੇ ਸੁਸਾਇਟੀ ਦੀ ਚੋਣ ਨੂੰ ਲੈ ਕੇ।
ਇਹਨਾਂ ਚੀਜ਼ਾਂ ਤੋਂ ਦੇਖ ਕੇ ਹੀ ਜਿਹੜੀ ਅ, ਇਹ ਸਿਆਣਪ ਉਪਜਦੀ ਹੈ ਵੀ ਅ, ਹਾਲਾਤਾਂ ਦੇ ਮੁਤਾਬਕ ਹੈ ਜਿਹੜੀ ਇਹ ਚੀਜ਼ਾਂ ਬਣੀਆਂ ਤਾਂ ਹੈਗੀਆਂ ਸੀ ਸਹੂਲਤਾਂ ਦੇਣ ਵਾਸਤੇ, ਲੋਕਾਂ ਦੇ ਕੰਮਕਾਰ ਕਰਨ ਵਾਸਤੇ। ਇਹ ਮ- ਪਾਰਟੀਬਾਜ਼ੀ ਦੀ ਭੇਟ ਚੜ੍ਹਦੀਆਂ ਜਾਂਦੀਆਂ ਨੇ ਤੇ ਇੱਕ ਵਾਰੀ ਕੋਈ ਜਿਹੜੀ ਹੈ ਇਲੈਕਸ਼ਨ ਆ ਜਾਂਦੀ ਹੈ, ਇਲੈਕਸ਼ਨ ਤੋਂ ਬਾਅਦ ਆ ਜਿਹੜਾ ਲੋਕ ਪੰਜ ਸਾਲ ਪਾਰਟੀਬਾਜ਼ੀ ਕਰਕੇ ਜਿਹੜੀਆਂ ਹੋਈਆਂ ਲੜਾਈਆਂ ਕਰਕੇ ਥਾਣਿਆਂ ਕਚਹਿਰੀਆਂ 'ਚ ਫਿਰੀ ਜਾਂਦੇ ਨੇ। ਅਸੀਂ ਸਾਰਿਆਂ ਨੇ ਇਕੱਠ ਕਰਕੇ ਇਹੀ ਸੋਚਿਆ ਵੀ ਯਾਰ ਇਸ ਚੀਜ਼ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇਸ ਚੀਜ਼ ਤੋਂ ਬਚਾ ਕੇ ਭਾਈਚਾਰਕ ਸਾਂਝ ਆ ਜਿਹੜੀ ਅਸੀਂ ਪੈਦਾ।
ਦੇਖੋ ਜੀ, ਬਹੁਤ ਵਧੀਆ ਉਪਰਾਲਾ ਇਹ ਤਿੰਨੇ ਪਿੰਡਾਂ ਦੇ ਮੋਹਤਬਰ ਬੰਦਿਆਂ ਦੇ ਬਹੁਤ ਵਧੀਆ ਸੋਚ ਹੈ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਪਹਿਲਾਂ, ਪੰਚਾਇਤਾਂ ਵੀ ਸਾਡੇ ਤਿੰਨੇ ਪਿੰਡਾਂ ਦੇ ਸਰਬਸੰਮਤੀ ਨਾਲ ਚੁਣੀਆਂ ਗਈਆਂ, ਜਿਹਦੇ ਨਾਲ ਭਾਈਚਾਰਕ ਸਾਂਝ ਵੱਧਦੀ ਆ। ਸੋ ਮਨਜੀਤ ਸਿੰਘ ਅਸੀਂ ਤੀਜੀ ਵਾਰ ਜਿਹੜਾ ਇਹਨਾਂ ਦੀ ਪਹਿਲਾਂ ਵੀ ਕਾਰਗੁਜ਼ਾਰੀ ਬਹੁਤ ਵਧੀਆ ਰਹੀ ਆ ਤੇ ਕਿਸਾਨਾਂ ਦਾ ਸੰਦ ਵਗੈਰਾ ਤੇ ਰੇਹ ਡੀ ਏ ਪੀ ਜੋ ਵੀ ਯੂਰੀਆ ਵਗੈਰਾ ਟਾਈਮ ਸਿਰ ਉਪਰਾਲਾ ਕਰਕੇ ਲਿਆਉਂਦੇ ਰਹੇ ਨੇ। ਬਾਕੀ ਅਪਰੋਚੇਬਲ ਬੰਦੇ ਨੇ, ਉੱਪਰ ਤੱਕ ਪਹੁੰਚ ਰੱਖਦੇ ਨੇ, ਇੱਧਰ ਉੱਧਰ ਹੱਥ ਮਾਰ ਕੇ ਸੁਸਾਇਟੀ ਲਈ ਮ- ਕੰਮ ਕਰਦੇ ਰਹਿੰਦੇ ਨੇ। ਸੋ ਸਾਰਿਆਂ ਨੇ ਸਹਿਮਤੀ ਨਾਲ ਇਹਨਾਂ ਨੂੰ ਤੀਜੀ ਵਾਰ ਬਣਾ ਕੇ ਇਸ ਵਾਰ ਮੌਕਾ ਦਿੱਤਾ, ਬਹੁਤ ਮੌਕਾ।
ਕੀ ਨਾਮ ਹੈ ਜੀ?
ਆਸਾ
ਕੀ ਉਹਦਾ ਆਪਣੇ ਕੋਲ?
ਉਹ ਸਕੱਤਰ ਦਾ ਜੀ।
ਇਸ ਤਰ੍ਹਾਂ ਦੇਖਦੇ ਹੋ ਜਦੋਂ ਸਰਬਸੰਮਤੀ ਨਾਲ ਚੋਣ ਹੋਈ ਆ, ਪਹਿਲਾਂ ਵੀ ਹੁੰਦੀ ਸੀ, ਇੱਕ ਪਹਿਲੀ ਵਾਰੀ ਹੋਈ?
ਨਹੀਂ ਜੀ, ਬਹੁਤ ਵਧੀਆ ਹੁੰਦੇ, ਤਿੰਨ ਚਾਰ ਸਾਲ ਹੋ ਗਏ ਲਾ ਚੋਣ ਇਸ ਤਰ੍ਹਾਂ ਹੀ ਹੋ ਜਾਂਦੀ ਹੈ, ਵੋਟਾਂ ਪਾਉਣ ਦਾ ਕੋਈ ਅਧਿਕਾਰ ਨਹੀਂ।
ਕੋਈ ਲੜਾਈ ਝਗੜਾ ਨਹੀਂ?
ਕੋਈ ਲੜਾਈ ਝਗੜਾ ਨਹੀਂ ਹੁੰਦਾ ਜੀ, ਪੂਰੇ ਬਹੁਤ ਵਧੀਆ ਖੁਸ਼ ਹੋ ਕੇ ਸਾਰਾ ਕੰਮ ਕਰਦੇ ਆ। ਤਿੰਨੇ ਪਿੰਡਾਂ ਦੀ ਤਿੰਨੇ ਪਿੰਡਾਂ ਦੀ ਸਹਿਮਤੀ ਨਾਲ ਸਾਰਾ ਕੰਮ ਹੋ ਜਾਂਦਾ।